ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਬਹੁਤ ਵੱਡੀ ਖਬਰ ਜੋ ਅੰਦੋਲਨ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਚੱਲ ਰਿਹਾ ਸੀਗਾ, ਇੱਕ ਪਾਸੇ ਕਿਸਾਨਾਂ ਦੇ ਨਾਲ ਕੇਂਦਰੀ ਜਿਹੜੇ ਖੇਤੀ ਮੰਤਰੀ ਨੇ ਉਹਨਾਂ ਦੀ ਮੀਟਿੰਗ ਹੋ ਚੁੱਕੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਐਕਸ਼ਨ ਤੇ ਉਸ ਤੋਂ ਬਾਅਦ ਜੋ ਰਿਪੋਰਟਾਂ ਸਾਹਮਣੇ ਆ ਰਹੀਆਂ ਉਹ ਬਹੁਤ ਕੁਝ ਗਵਾਹੀ ਭਰਦੀਆਂ ਨੇ। ਪ੍ਰੋਫੈਸਰ ਸਾਹਿਬ ਸਵਾਗਤ ਹੈ, ਇਸੇ ਖਬਰ ਤੋਂ ਸ਼ੁਰੂਆਤ ਕਰਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਤਿੰਨ ਹਜ਼ਾਰ ਦੇ ਕਰੀਬ ਕਹਿੰਦੇ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਸਣੇ ਡੱਲੇਵਾਲ, ਸਣੇ ਪੰਧੇਰ ਸਾਹਿਬ, ਤੇ ਇਹ ਇਹ ਮਤਲਬ ਕਿ ਕਿਸਾਨਾਂ ਤੇ ਮਾਫ ਕਰਨਾ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਪੁਲਿਸ ਦੀ ਨਫਰੀ ਤਾਇਨਾਤ ਕੀਤੀ ਗਈ ਹੈ, ਕਿਸਾਨਾਂ ਤੇ ਇਸ ਐਕਸ਼ਨ ਨੂੰ ਕਿਵੇਂ ਦੇਖੀਏ?
ਦੇਖੋ, ਗੱਲ ਬੜੀ ਸਾਫ਼ ਹੈਗੀ ਹੈ, ਸ਼ੁਰੂ ਤੋਂ ਹੀ ਜਿਸ ਢੰਗ ਨਾਲ ਇਹ ਕੀਤਾ ਗਿਆ ਸੀ, ਲੀਹ ਪਾੜ ਕੇ ਜਿਹਨੂੰ ਕਹਿੰਦੇ ਆ, ਅਸੀਂ ਤੁਹਾਡੇ ਹੀ ਚੈਨਲ ਤੇ ਮੇਰਾ ਖਿਆਲ ਦਰਜਨਾਂ ਵਾਰ ਇਹ ਗੱਲ ਦੁਹਰਾ ਚੁੱਕੇ ਆ, ਭਾਈ ਇਕੱਠੇ ਹੋ ਜਾਓ।
ਹੂੰ ਹੂੰ
ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਕਹਿਤਾ, ਉਦੋਂ ਤੋਂ ਦੁਹਾਈ ਪਾ ਰਹੇ ਸੀ ਵੀ ਕੱਲੇ ਕੱਲੇ ਹੋਗੇ ਤੁਹਾਨੂੰ ਇਹ ਚੱਕਣਗੇ, ਤੁਹਾਨੂੰ ਕਮਜ਼ੋਰ ਕਰਨਗੇ, ਤੁਹਾਡਾ ਬਣਿਆ ਹੋਇਆ ਵਜਕਾ ਯਾਨੀ ਜਿਹੜਾ ਦਬਦਬਾ ਆ ਅਫਸਰਾਂ ਤੇ ਪੁਲਿਸ ਤੇ, ਉਹ ਜਦੋਂ ਇਹ ਛਿਨ ਬਿਨ ਹੋਊਗੇ ਤੇ ਉਹ ਦਬਾਅ ਘਟੂਗਾ, ਤੁਹਾਡੀ ਸਰਦਾਰੀ ਜਿਹੜੀ ਆ ਕਮਜ਼ੋਰ ਪਊਗੀ।
ਹੂੰ ਹੂੰ
ਅਸੀਂ ਤੇ ਇਹੋ ਹੀ ਗੱਲ ਕਹਿ ਰਹੇ ਸੀ, ਪਰ ਹੁਣ ਇਹ ਪਤਾ ਨਹੀਂ ਕੀ ਇਹਨਾਂ ਦੀ ਸੋਚ ਹੀ ਇੰਨੀ ਬਚ ਬਚਗਾਨਾ ਹੈਗੀ ਆ, ਜਾਂ ਇਹ ਕਿਸੇ ਦੇ ਚੱਕੇ ਚਕਾਏ ਕਿ ਤੁਹਾਡਾ ਤੁਹਾਨੂੰ ਅਸੀਂ ਵੱਡੇ ਲੀਡਰ ਬਣਾਉਂਦੇ ਆ, ਕਿਸੇ ਦੇ ਭਰੋਸੇ 'ਚ ਆ ਕੇ ਮੋਰਚਾਬੰਦੀ ਲਾ ਕੇ ਬੈਠ ਗਏ।
ਹੂੰ
ਦੋ ਮੋਰਚੇ, ਇੱਕ ਖਨੌਰੀ ਤੇ ਬੈਠ ਗਿਆ, ਇੱਕ ਸ਼ੰਭੂ ਬਾਰਡਰ ਤੇ ਬੈਠ ਗਏ। ਹੁਣ ਅਖੀਰ 'ਚ ਹਾਲਤ ਇਹ ਬਣ ਗਈ ਕਿ ਆਪਾਂ ਦੇਖਣ ਦੇ ਵਿੱਚ ਸਾਨੂੰ ਮਿਲਦਾ ਕਿ ਇਹ ਬਣ ਗਈ ਕਿ ਦੇਖੋ ਆਪਸ ਵਿੱਚ ਵੀ ਬਹੁਤਾ ਤਾਲਮੇਲ ਨਹੀਂ ਰਿਹਾ।
ਹੂੰ ਹੂੰ ਹੂੰ
ਜਿਹੜਾ ਪੰਧੇਰ ਸੀਗਾ, ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਨੇ ਤੇ ਜਿਹੜੇ ਆ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਏ, ਤੇ ਡੱਲੇਵਾਲ ਮੀਟਿੰਗਾਂ ਦੇ ਵਿੱਚ ਜਿਹੜੀਆਂ ਸਾਂਝੀ ਐਸਕੀਆਂ ਐਸਕੇਐਮ ਦੇ ਨਾਲ ਮੀਟਿੰਗਾਂ ਸੀ, ਉਹ ਬਹੁਤਾ ਸ਼ਾਮਲ ਨਹੀਂ ਹੋਏ। ਰਹਿੰਦੀ ਕਸਰ ਤੁਸੀਂ ਮਰਨ ਵਰਤ ਤੇ ਬੈਠ ਗਏ। ਹੁਣ ਉਹ ਛੱਬੀ ਇੱਕ ਸੌ ਪੰਜ ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠੇ ਆ।
ਹੂੰ ਜੀ।
ਉਸ ਦਾ ਵੀ ਇੱਕ ਕਿਸਮ ਦਾ ਜਲੂਸ ਨਿਕਲਦਾ ਵੀ ਇਹੋ ਜਿਹਾ ਕਿਹੜਾ ਮਰਨ ਵਰਤ ਹੈ ਜਿਹੜਾ ਇੱਕ ਸੌ ਪੰਜ ਦਿਨ ਬਜ਼ੁਰਗ ਬੰਦੇ ਆ ਸੱਤਰਾਂ ਸਾਲਾਂ ਤੋਂ ਉੱਪਰ, ਵੈਸੇ ਵੀ ਉਹ ਬਹੁਤੇ ਹੈਲਦੀ ਤੇ ਨਹੀਂ ਹੈਗੇ, ਯਾਨੀ ਐਸੇ ਪਾਸੇ ਨੂੰ ਇੱਕ ਕਰਵਟ ਲੈ ਲਈ ਸਾਡੇ ਵੀਰਾਂ ਨੇ, ਕਿਸਾਨ ਵੀਰਾਂ ਦੇ, ਆਮ ਬੰਦੇ ਨੂੰ ਨਹੀਂ ਪਾਉਂਦਾ, ਕਿਸਾਨ ਉਹਨਾਂ ਨੂੰ ਕੀ ਹੈ, ਉਹ ਤੇ ਲੀਡਰਾਂ ਨੇ ਜਿਹੜੀ ਹੈ ਇਸ ਕਿਸਮ ਦੀ ਜਿਹੜੀ ਜੋ ਪਿਓਤੜੇਬਾਜ਼ੀ ਲਈ, ਰਾਜਨੀਤਿਕ ਪਿਓਤੜੇਬਾਜ਼ੀ, ਜਾਂ ਉੱਥੇ ਰਾਜਨੀਤਿਕ ਨਹੀਂ ਕਹੋ, ਆਪਣੇ ਆਪ ਨੂੰ ਗੈਰ ਸਿਆਸੀ ਕਹਿੰਦੇ, ਪਰ ਹੁੰਦੀ ਤੇ ਰਾਜਨੀਤੀ ਆਫਟਰ ਆਲ ਤੇ ਤੁਸੀਂ ਸਟੇਟ ਦੇ ਨਾਲ ਹੀ ਪੰਗਾ ਲੈਂਦੇ ਆ ਨਾ।
ਹੂੰ ਹੂੰ
ਤੇ ਹੁਣ ਅੱਜ ਦੀ ਜਿਹੜੀ ਮੀਟਿੰਗ ਹੈ, ਦੇਖਣ ਨੂੰ ਇਹ ਮਿਲ ਰਿਹਾ, ਸ਼ਿਵਰਾਜ ਚੌਹਾਨ ਬਾਹਰ ਆਇਆ, ਦੋ ਗੱਲਾਂ ਕਰਕੇ ਫਟਾਫਟ ਬਹਿ ਗਿਆ।
ਬਿਲਕੁਲ।
ਉਹਦੇ ਨਾਲ ਗੋਇਲ ਸੀ, ਪਿਊਸ਼ ਗੋਇਲ ਸੀਗੇ ਜਿਹੜੇ ਕਮਰਸ ਮਿਨਿਸਟਰ ਹੈਗੇ ਆ, ਇੱਕ ਕੋਈ ਹੋਰ ਮਿਨਿਸਟਰ ਸੀ, ਤਿੰਨ ਮਿਨਿਸਟਰ। ਦੇਖੋ ਜੀ, ਮੂਵਮੈਂਟ ਬਹੁਤ, ਜਿਹੜੀ ਮੀਟਿੰਗ ਆ ਸਾਡੀ ਉੱਥੇ ਚੰਡੀਗੜ੍ਹ ਦੇ ਵਿੱਚ ਕਿਸਾਨ ਲੀਡਰਾਂ ਦੇ ਨਾਲ, ਉਹ ਬੜੇ ਚੰਗੇ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਆ।
ਹੂੰ
ਅਗਲੀ ਮੀਟਿੰਗ ਚਾਰ ਮਈ ਨੂੰ ਆ, ਤੇ ਜਦ ਤੱਕ ਅਸੀਂ ਨਾ ਸਾਰੇ ਦੇਸ਼ ਦੇ ਲੋਕਾਂ ਨੂੰ ਕੰਸਲਟ ਕਰਦੇ ਕਹਿ ਕੇ ਚੰਗਾ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤੇ ਨਹੀਂ ਕਹੀ, ਮੈਂ ਆਪਣੇ ਵੱਲੋਂ ਜੋੜ ਰਿਹਾ, ਮਤਲਬ ਉਹ ਜਾ ਕੇ ਭੱਜ ਗਏ।
ਹੂੰ
ਫਿਰ ਚੀਮਾ ਜੀ ਆ ਗਏ, ਉਹਨਾਂ ਨੇ ਵੀ ਉਹੀ ਗੱਲ ਦੁਹਰਾਈ। ਤੇ ਅਗਲੀ ਗੱਲ ਜਦੋਂ ਮੀਡੀਆ ਨੇ ਪੁੱਛੀ, ਭਾਈ ਉੱਥੇ ਤੇ ਪੁਲਿਸ ਦੀਆਂ ਗੱਡੀਆਂ ਹੀ ਗੱਡੀਆਂ ਖੜੀਆਂ, ਕੋਈ ਜਲ ਤੋਪਾਂ ਆ ਗਈਆਂ, ਹੋਰ ਆ ਗਈਆਂ, ਉਹ ਕੁੱਟਮਾਰ ਵਾਲੀਆਂ ਜਿਹੜੀਆਂ ਵੈਨਾਂ ਆ, ਐਂਬੂਲੈਂਸਸ ਆ ਗਈਆਂ, ਤੁਸੀਂ ਕੋਈ ਉੱਥੇ ਐਕਸ਼ਨ ਕਰਨ ਨੂੰ ਜਾ ਰਹੇ ਆ? ਨੋ ਨੋ, ਇਹੋ ਜਿਹੀ ਕਿਹੜੀ ਗੱਲ ਹੈ ਸਾਹਿਬ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਜੀ ਹਰਪਾਲ ਸਿੰਘ ਚੀਮਾ ਜਿਹੜੇ ਫਾਈਨੈਂਸ ਮਿਨਿਸਟਰ ਆ, ਉਹ ਵੀ ਗੱਡੀ 'ਚ ਬਹਿ ਗਏ।
ਹੂੰ
ਤੇ ਸਾਰੇ ਮੀਡੀਆ ਨੂੰ ਦੁਪਹਿਰ ਦਾ ਰੌਲਾ ਪਿਆ ਕਿ ਅੱਜ ਐਕਸ਼ਨ ਹੋ ਸਕਦਾ, ਅੱਜ ਐਕਸ਼ਨ ਹੋ ਸਕਦਾ। ਲੀਡਰ ਵੀ ਚੁੱਪ ਚਪੀਤੇ, ਮਤਲਬ ਸਾਨੂੰ ਨਹੀਂ ਸਮਝ ਆਈ, ਉਹ ਚੱਕ ਕੇ ਲੀਡਰਾਂ ਸਾਰਿਆਂ ਨੂੰ ਰਾਹ ਚੋਂ ਹੀ ਫੜ ਕੇ ਉਹ ਬਹਾਦਰਗੜ੍ਹ ਕਿਲ੍ਹਾ ਜਿਹੜਾ ਪਟਿਆਲੇ ਲੱਗ ਗਿਆ, ਉਹ ਉਧਰ ਨੂੰ ਲੈ ਗਏ ਗੱਡੀਆਂ, ਤੇ ਪਿੱਛੋਂ ਪਹੁੰਚ ਗਈ, ਯਾਨੀ ਬਹੁਤ ਮਲੱਖ ਪਹੁੰਚ ਗਈ।
ਹੂੰ ਹੂੰ
ਇਹ ਹੈਗੇ ਆ ਢਾਈ ਤਿੰਨ ਸੌ ਖਨੌਰੀ ਬਾਰਡਰ ਤੇ ਕਿਸਾਨ ਲੀਡਰ, ਉਹ ਪਹੁੰਚ ਗਏ ਤਿੰਨ ਹਜ਼ਾਰ, ਜਾਣੀ ਇੱਕ ਬੰਦੇ ਪਿੱਛੇ ਦਸ ਪੁਲਿਸ ਵਾਲੇ। ਉਹ ਤੇ ਮਤਲਬ ਤੁਸੀਂ ਹਿਸਾਬ ਲਾ ਲਓ ਵੀ ਅਨਮੈਚਿੰਗ ਹੈ ਹੀ ਹੈ।
ਹੂੰ
ਉੱਥੋਂ ਸਾਰਾ ਖਾਲੀ ਕਰਾਤਾ।
ਬਿਲਕੁਲ।
ਔਰ ਸ਼ੰਭੂ ਦੇ ਵਿੱਚ ਤੇ ਹੋਰ ਵੀ ਮਾੜੇ ਥੋੜੇ ਬੰਦੇ ਸੀ, ਘੱਟ ਗਿਣਤੀ ਸੀਗੀ, ਤੇ ਉੱਥੋਂ ਵੀ ਉਹ ਲੱਗੇ ਹੋਏ ਆ, ਉਹ ਵੀ ਉਹਨਾਂ ਨੇ ਚੁੱਕ ਦੇਣਾ।
ਹੂੰ
ਤੇ ਟਰੈਕਟਰ ਟਰਾਲੀਆਂ ਜਿਹੜੇ ਵੀ ਤੰਬੂ ਤੰਬੂ ਤੇ ਚੱਕ ਦੇਣਗੇ, ਉਹ ਜੀ ਟਰੈਕਟਰ ਟਰਾਲੀਆਂ ਇਕੱਠੇ ਕਰਕੇ ਕੋਈ ਜ਼ਮੀਨ ਲੈ ਲਈ ਹੈ, ਉੱਥੇ ਉਹਨਾਂ ਨੂੰ ਜਿਵੇਂ ਤੁਸੀਂ ਕਬਾੜੀਏ ਇਕੱਠੇ ਕੀਤੇ ਤੇ ਉਂਝ ਉਹ ਕਰ ਦੇਣਗੇ।
ਹੂੰ ਹੂੰ
ਬਹੁਤ ਦੁੱਖ ਹੁੰਦਾ ਕਿਉਂਕਿ ਜਿਹੜੀ ਪਹਿਲੀ ਮੂਵਮੈਂਟ ਸੀ ਸਾਰੀ ਦੁਨੀਆ ਚੋਂ ਹੀ ਸਾਡੇ ਵਿਦੇਸ਼ ਐਨ ਆਰ ਆਈ ਭਾਈ ਖਾਸ ਕਰਕੇ ਜਿਹੜੇ ਬਦਾਮਾਂ ਦਾ ਪ੍ਰਸ਼ਾਦ ਦਿੰਦੇ ਸੀਗੇ, ਕਾਜੂ ਭੇਜਦੇ ਸੀ, ਹੋਰ ਕਈ ਕੁਝ ਭੇਜਦੇ, ਉਹ ਸਾਰਾ ਅਸੀਂ ਉੱਥੇ ਦੇਖਦੇ ਰਹੇ ਹਾਂ।
ਹੂੰ ਹੂੰ
ਉਸ ਦਾ ਜਾਣੀ ਇੱਕ ਇੰਜ ਕਹਿ ਲਓ ਕਿ ਐਂਟੀ ਕਲਾਈਮੈਕਸ ਹੋ ਗਿਆ ਹੈ। ਉਹ ਉਹ ਜਿਹੜੀ ਐਡੀ ਵੱਡੀ ਬੱਲੇ ਬੱਲੇ ਲਾਲਾ ਲਾਲਾ ਸਾਰੀ ਦੁਨੀਆ ਲਈ ਇੱਕ ਮੂਵਮੈਂਟ ਦਾ ਮਾਡਲ ਪੇਸ਼ ਕੀਤਾ ਕਿ ਇੰਜ ਲੜਿਆ ਜਾ ਸਕਦਾ ਤੇ ਜਿੱਤਿਆ ਜਾ ਸਕਦਾ ਤੇ ਵੱਡੇ ਤੋਂ ਵੱਡੇ ਹਠੀ ਬੰਦੇ ਦਾ ਹੱਠ ਭੰਨਿਆ ਜਾ ਸਕਦਾ। ਉਹਦਾ ਇਹਨਾਂ ਮੇਰੇ ਵੀਰਾਂ ਨੇ ਅੱਜ ਮੈਨੂੰ ਅਫਸੋਸ, ਬੜਾ ਦੁੱਖ ਹੋ ਰਿਹਾ ਕਿ ਇੰਜ ਨਹੀਂ ਸੀ ਹੋਣਾ ਚਾਹੀਦਾ। ਇਹਨਾਂ ਨੂੰ ਜਦੋਂ ਫਸੇ ਫਸੇ ਮਹਿਸੂਸ ਕਰਦੇ ਸੀਗੇ ਉਦੋਂ ਇਹਨਾਂ ਨੂੰ ਬਾਕੀ ਦਿਆਂ ਦੇ ਨਾਲ ਹੱਥ ਮਿਲਾਉਣ 'ਚ ਕੋਈ ਸ਼ਰਮ ਨਹੀਂ ਸੀ ਹੋਣੀ ਚਾਹੀਦੀ, ਇਹਦੇ ਨਾਲੋਂ ਤੇ ਚੰਗਾ ਹੁੰਦਾ। ਮੈਂ ਹੁਣ ਦੂਜੇ ਪਾਸੇ ਆਉਣਾ, ਇਹ ਤੇ ਹੈਗੇ ਸਾਡੇ ਕਿਸਾਨ ਲੀਡਰਾਂ ਦਾ ਜਾਂ ਉਹਨਾਂ ਦੀਆਂ ਇਸ ਕਿਸਮ ਦੇ ਜਿਹੜੇ ਐਕਸ਼ਨ ਸਾਰੇ ਹੋਏ ਉਹਨਾਂ ਦਾ।
ਹੂੰ
ਰਹੀ ਗੱਲ ਹੁਣ ਇਹ aam aadmi party ਦੇ, ਇਹਨਾਂ ਤੇ ਸਿਰੇ ਹੀ ਲਾਤੀ ਹੈ।
ਹੂੰ
ਇਹੋ ਜਿਹਾ ਭਾਈ ਇੱਕ ਤੇ ਇੱਥੇ ਮੈਨੂੰ ਨਹੀਂ ਸਮਝ ਆਉਂਦੀ kejriwal ਦਾ ਇੱਥੇ ਪੈਰ ਧਰਾਵਾ ਕਿਉਂ ਕਰਾਇਆ, ਇਹਨੂੰ delhi ਭੇਜੋ। ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਕਹਿੰਦਾ, ਸਾਰੀ ਪਵਾੜੇ ਦੀ ਜੜ ਹੀ ਇਹ ਆ।
ਹੂੰ
ਕਦੀ ਇਹ ਕਿਸੇ ਬਹਾਨੇ ਸਿਰ ਆ ਜਾਂਦਾ, ਕਦੀ ਇਹ ਕਿਸੇ ਬਹਾਨੇ ਸਿਰ ਆ ਜਾਂਦਾ, ਹੁਣ ਮੈਂ ਆਹ ਕਰਨਾ, ਹੁਣ ਮੈਂ ਆਹ ਕਰਨਾ। ਤੇ ਉਹ ਜਿਹੜੀ ਮੈਡਮ ਚਾਵਲਾ ਆ bjp ਵਾਲੀ, ਉਹਨਾਂ ਨੂੰ ਜਾ ਜਾ ਕੇ ਇਹ ਕਹਿੰਦੇ ਆ ਮਿਲਦਾ, ਉੱਥੇ ਜਾ ਕੇ ਮੀਟਿੰਗਾਂ ਕਰਦਾ ਫਿਰਦਾ। ਕਿ ਜਾਣੀ ਸਾਨੂੰ ਸਾਨੂੰ ਪੰਜਾਬ ਪੰਜਾਬੀਆਂ ਨੂੰ ਬੇਵਕੂਫ ਸਮਝਿਆ ਤੁਸੀਂ।
ਹੂੰ ਹੂੰ
ਅੱਜ ਉਹ ਦੇਖੋ ਜੋ ਹੋਇਆ ਤੇ ਕੀਤਾ ਤੇ ਭਗਵੰਤ ਮਾਨ ਦੀ ਪੁਲਿਸ ਨੇ ਹੀ ਆ ਨਾ। ਇਹ ਆਕੜ ਨਹੀਂ ਸੀ ਸਕਦੇ ਪੰਜਾਬੀਆਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ।
ਬਿਲਕੁਲ।
ਇਹ ਤੇ ਕਹਿੰਦੇ ਸੀ ਅਸੀਂ ਬਾਈ ਦੀਆਂ ਬਾਈਆਂ ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ, ਤੇ ਐਮਐਸਪੀ ਦੀ ਜਗ੍ਹਾ ਡੰਡੇ ਤੇ ਆਹ ਪੁਲਿਸ ਦੇਤੀ ਆ ਇਹਨਾਂ ਨੇ, ਪੱਗਾਂ ਲਾਈਆਂ, ਅੱਜ ਹੱਦ ਹੋ ਗਈ ਆ ਯਾਰ।
ਹੂੰ ਬਿਲਕੁਲ।
ਮੈਂ ਇਹ ਦੋਹੇ ਹੀ ਗੱਲਾਂ ਦਾ ਮਤਲਬ ਜਿੰਨਾ ਬਰੂਟਲ ਚਿਹਰਾ, ਜਿੰਨਾ ਮਾੜਾ ਚਿਹਰਾ, ਜਾਣੀ ਜਿੰਨਾ ਭਿਆਨਕ ਤੇ ਖੂੰਖਾਰੀ ਚਿਹਰਾ, ਔਰ ਪੁਲਿਸ ਨੂੰ ਜਿਸ ਤਰੀਕੇ ਨਾਲ ਦੁਰਵਰਤੋਂ ਕੀਤੀ ਹੈ, ਇਹ ਹੁਣ ਵਾਲੀ ਸਰਕਾਰ ਨੇ ਕੀਤੀ ਹੈ, ਭਗਵੰਤ ਮਾਨ ਦੀ ਸਰਕਾਰ ਨੇ।
ਹੂੰ ਹੂੰ
ਮੈਨੂੰ ਪਤਾ ਇਹਨੂੰ ਇਹਨੂੰ ਮੇਰੇ ਖਿਆਲ ਕੋਈ ਇਹੋ ਜਿਹੀਆਂ ਭਿਣਕ ਤੇ ਪੈ ਗਈ ਹੋਣੀ, ਤਾਂਹੀਆਂ ਕਾਲੀਆਂ ਅੱਖਾਂ ਲਾਉਣ, ਕਾਲੀਆਂ ਐਨਕਾਂ ਲਾਉਣ ਲੱਗ ਪਿਆ ਵੀ ਕਿਤੇ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਨਾ ਕਰਨੀ ਪਏ। ਚੁਟਕਲੇ ਵੀ ਸਾਰੇ ਭੁੱਲ ਜਾਣਗੇ ਤੇ ਹੁਣ ਚੁਟਕਲੇ ਬੋਲ ਕੇ ਦੱਸੇ ਜੇ ਲੋਕੀ ਇਹਦਾ ਉੱਥੇ ਜਾ ਕੇ ਢਾਹ ਨਾ ਲੈਣਗੇ। ਤੇ ਮੈਂ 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 ਕੋਈ ਉਕਸਾਉਣ ਵਾਲੀ ਨਹੀਂ ਗੱਲ ਕਹਿ ਰਿਹਾ, ਮੈਨੂੰ ਵੀ ਇਸ ਗੱਲ ਦਾ ਗੁੱਸਾ ਆ ਰਿਹਾ ਯਾਰ, ਤੁਸੀਂ ਆਪਣੇ ਬੰਦਿਆਂ ਨਾਲ ਇਸ ਤਰੀਕੇ ਨਾਲ ਕਰਦੇ ਆ,
ਹੂੰ ਹੂੰ ਬਿਲਕੁਲ।
ਇਹ ਗੱਲ ਨਹੀਂ ਕਰਨੀ ਚਾਹੀਦੀ ਹੈ। ਉਹਨਾਂ ਨੂੰ ਮਤਲਬ ਰਾਦਰ ਚੀਫ ਮਿਨਿਸਟਰ ਨੂੰ ਸਾਹਮਣੇ ਆਉਣਾ ਚਾਹੀਦਾ ਔਰ ਮਾਫੀ ਮੰਗਣੀ ਚਾਹੀਦੀ ਆ ਕਿਸਾਨ ਵੀਰਾਂ ਤੋਂ ਕਿ ਮੈਂ ਜੋ ਤੁਹਾਡੇ ਨਾਲ ਹੋਇਆ ਮੇਰੀ, ਔਰ ਮਜਬੂਰੀ ਦੱਸਣੀ ਚਾਹੀਦੀ ਆ ਕਿ amit shah ਨੇ ਫੋਨ ਕੀਤਾ ਜਾਂ ਤੁਸੀਂ amit shah ਨੂੰ ਖੁਸ਼ ਕਰਨ ਲਈ ਇਹ ਉਹਨਾਂ ਦੇ ਬਿਨਾਂ ਕਿਹਾ ਇਹ ਚੱਕ ਤੇ ਫੱਟੇ। ਇਸ ਲਈ ਇਹ ਗੱਲਾਂ ਸਾਰੀਆਂ ਸਾਫ਼ ਹੋਣੀਆਂ ਚਾਹੀਦੀਆਂ।
ਹੂੰ
ਅਸੈਂਬਲੀ ਦਾ ਸੈਸ਼ਨ ਆ, ਵਿਰੋਧੀ ਪਾਰਟੀਆਂ ਨੂੰ ਪਤਾ ਸਵਾਲ ਕਰਨੇ ਚਾਹੀਦੇ ਆ ਸਾਰੇ ਦੇ ਸਾਰੇ ਜਿਹੜੀਆਂ ਵੀ ਉੱਥੇ ਹੈਗੀਆਂ, ਤੇ ਇਹਨਾਂ ਦੀ ਘੇਰਾਬੰਦੀ ਕਰਨੀ ਚਾਹੀਦੀ ਆ। ਜੋ ਵੀ ਅੱਜ ਹੋਇਆ ਆ ਸੁਖਵਿੰਦਰ, ਉਹ ਚਲੋ ਸਾਡੇ ਕਿਸਾਨ ਵੀਰਾਂ ਦੀ ਲੀਡਰਸ਼ਿਪ ਦਾ ਜਿਹੜੇ ਉੱਥੇ ਬੈਠੇ ਸੀ ਉਹਨਾਂ ਦਾ ਤੇ ਚਲੋ ਇਹ ਮਿਸਕੈਲਕੂਲੇਸ਼ਨ ਹੋ ਗਈ ਜੋ ਵੀ ਕਹਿ ਲਓ, ਜਾਂ ਉਹਨਾਂ ਦੀ ਸਟ੍ਰੈਟਜੀ ਦਾ ਉਸ ਕਿਸਮ ਦਾ ਕਮਜ਼ੋਰੀ ਜਾਂ ਕਮੀ ਰਹਿ ਗਈ, ਪਰ ਕਿਸੇ ਦਾ ਕੋਈ ਅਧਿਕਾਰ ਨਹੀਂ ਕਿ ਜਿਹੜੇ ਪੀਸਫੁੱਲ ਕੋਈ ਧਰਨੇ ਤੇ ਬੈਠੇ ਕਿਸੇ ਨੇ ਕੋਈ ਓਏ ਤੋਏ ਨਹੀਂ ਕੀਤੀ ਤੇ ਤੁਸੀਂ ਪੱਗਾਂ ਲਾਹੁੰਦੇ ਹੋਏ ਧੱਕੇ ਨਾਲ ਉੱਥੇ ਬੱਸਾਂ ਜਿਹੜੀਆਂ ਪਹਿਲਾਂ ਲਿਆ ਕੇ ਖੜੀਆਂ ਕੀਤੀਆਂ ਹੋਈਆਂ ਸੀ ਉੱਥੇ ਤੁਸੀਂ ਲੈ ਜਾਓ ਉਹਨਾਂ ਨੂੰ ਧੱਕੇ ਨਾਲ ਪੱਗਾਂ ਰੋਲੋ।
ਹੂੰ ਹੂੰ ਹੂੰ
ਇਹ ਜਿਹੜਾ ਅਸਲੀ ਘਿਨਾਉਣਾ ਜਿਹੜਾ ਚਿਹਰਾ ਤੇ ਬਰੂਟਲ ਚਿਹਰਾ, ਜਿਹੜਾ ਖੁਖਾਰੀ ਚਿਹਰਾ ਇਹ ਭਗਵੰਤ ਮਾਨ ਦੀ ਸਰਕਾਰ ਦਾ ਲੋਕਾਂ ਨੂੰ ਅੱਜ ਦੇਖਣ ਨੂੰ ਟੀਵੀਆਂ ਦੇ ਸਕਰੀਨਾਂ ਤੇ ਬੜੇ ਸ਼ਰੇਆਮ ਮਿਲਿਆ ਹੈ।
ਹੂੰ ਬਿਲਕੁਲ ਬਿਲਕੁਲ। ਨਾਲ ਤਸਵੀਰਾਂ ਵੀ ਪ੍ਰੋਫੈਸਰ ਸਾਹਿਬ ਜਿਹੜੀਆਂ ਸਾਹਮਣੇ ਆ ਰਹੀਆਂ ਕਿ ਸਾਰੀ ਸਟੇਜ ਜਿਹੜੀ ਹੈ ਉਹਨੂੰ ਭੰਨ ਦਿੱਤਾ ਗਿਆ, ਫਲੈਕਸਾਂ ਉਧੇੜ ਦਿੱਤੀਆਂ ਗਈਆਂ, ਸਾਰਾ ਕੁਝ ਉਖਾੜ ਦਿੱਤਾ ਗਿਆ ਇੱਧਰੋਂ ਉੱਧਰੋਂ। ਮਤਲਬ ਕਿ ਇਹ ਕਹਿ ਲਓ ਕਿ ਮੈਨੂੰ ਲੱਗਦਾ ਕਿ ਜਦੋਂ ਤੱਕ ਸਾਡੀ ਚਰਚਾ ਮਤਲਬ ਕਿ ਸਾਹਮਣੇ ਆਉਣੀ ਹੈ ਲੋਕਾਂ ਦੀ ਕਚਹਿਰੀ 'ਚ, ਹਾਲਾਂਕਿ ਪਟਿਆਲਾ ਜਾਂ ਇੱਧਰ ਲਾਗੇ ਚਾਗੇ ਸਾਰਾ ਇੰਟਰਨੈਟ ਜਿਹੜਾ ਉਹ ਬੰਦ ਕੀਤਾ, ਆਪਾਂ ਵਾਈਫਾਈ ਹੈ ਉਹਦੇ ਉੱਤੇ ਚਰਚਾ ਕਰ ਰਹੇ ਹਾਂ, ਪਰ ਇਦਾਂ ਲੱਗਦਾ ਕਿ ਉੱਥੇ ਇੱਕ ਮਤਲਬ ਕਿਸਾਨਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਕਿ ਇੱਥੇ ਕੋਈ ਬੈਠਾ ਹੁੰਦਾ ਸੀ ਕਿਸੇ ਵੇਲੇ। ਸਵਾਲ ਹੁਣ ਇਹ ਆ ਕਿ ਆਖਰਕਾਰ ਇਹ ਕਿਸਾਨਾਂ ਪ੍ਰਤੀ ਨਾਰਾਜ਼ਗੀ, ਚਲੋ ਸਰਕਾਰ ਨਾਲ ਤਾਂ ਰੌਲੇ ਚੱਲਦੇ ਨੇ, ਪਰ ਆਮ ਲੋਕਾਂ ਦੇ ਮਨਾਂ 'ਚ ਵੀ ਸੀ ਨਾ ਕਿ ਤੁਸੀਂ ਸ਼ੰਭੂ ਬਾਰਡਰ ਦੱਬਿਆ ਹੋਇਆ, ਤੁਸੀਂ ਖਨੌਰੀ ਬਾਰਡਰ ਦੱਬਿਆ, ਲੋਕਾਂ ਨੂੰ, ਵਪਾਰੀਆਂ ਨੂੰ ਇੰਨਾ ਲੰਮੇ ਰੂਟ ਤੈਅ ਕਰਕੇ ਜਾਣਾ ਪੈਂਦਾ। ਕੀ ਹੁਣ ਕਿਸਾਨਾਂ ਨੂੰ ਉਹਦੇ ਤੇ ਮੰਥਨ ਨਹੀਂ ਕਰਨਾ ਚਾਹੀਦਾ ਕਿ ਸੰਯੁਕਤ ਕਿਸਾਨ ਮੋਰਚਾ, ਚਲੋ ਇਹ ਤਾਂ ਗੈਰ ਸਿਆਸੀ ਵਾਲੇ ਨੇ, ਜਿਹਦੇ ਵਿੱਚ ਰਾਜੇਵਾਲ ਸਾਹਿਬ ਨੇ ਜਿਨ੍ਹਾਂ ਨੇ ਤੈਅ ਕੀਤਾ ਹੋਇਆ ਸੀ ਅਗਲੇ ਦਿਨਾਂ 'ਚ ਕਹਿੰਦੇ ਚੰਡੀਗੜ੍ਹ ਵੱਲ ਨੂੰ ਕੂਚ ਕਰਨਾ ਜਾਂ ਇੱਧਰ ਬਜਟ ਸੈਸ਼ਨ ਦਾ ਘਿਰਾਓ ਕਰਨਾ, ਕੀ ਉਹਨਾਂ ਨੂੰ ਬਹਿ ਕੇ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਨੂੰ ਇਕੱਠਿਆਂ ਹੋ ਕੇ ਕੀ ਮੰਥਨ ਨਹੀਂ ਕਰਨਾ ਚਾਹੀਦਾ ਕਿ ਅਸੀਂ ਆਮ ਲੋਕਾਂ ਦੀ ਸਪੋਰਟ ਲਈਏ ਹੁਣ?
ਦੇਖੋ, ਇੱਕ ਗੱਲ ਤੇ ਇਹ ਸਮਝ ਲੈਣੀ ਚਾਹੀਦੀ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਕਿ ਜਦ ਤੱਕ ਤੁਹਾਡੇ ਨਾਲ ਪਬਲਿਕ ਨਹੀਂ, ਪੰਜਾਬ ਦਾ ਨੌਜਵਾਨ ਨਹੀਂ, ਪੰਜਾਬ ਦਾ ਮਜ਼ਦੂਰ ਨਹੀਂ, ਪੰਜਾਬ ਦਾ ਵਪਾਰੀ ਨਹੀਂ, ਉਦੋਂ ਤੁਸੀਂ ਕਿਵੇਂ ਮੂਵਮੈਂਟ ਲੜ ਲਓਗੇ?
ਹੂੰ ਹੂੰ
ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਸੀਂ ਉਹ ਐਕਸ਼ਨ ਨਾ ਕਰੀਏ ਬਾਰ-ਬਾਰ ਜਿਨ੍ਹਾਂ ਦੇ ਨਾਲ ਆਮ ਜਨਤਾ ਦੁਖੀ ਹੁੰਦੀ ਆ ਜਾਂ ਪੰਜਾਬ ਦਾ ਵਪਾਰ ਜਾਂ ਸਨਅਤ ਇੱਥੋਂ ਦੀ, ਕਿਉਂਕਿ ਉਹਦੇ ਵਿੱਚ ਮਜ਼ਦੂਰਾਂ ਦੀ ਰੋਟੀ ਰੋਜੀ ਦਾ ਸਵਾਲ ਆ ਕਿ ਉਹ ਇੱਥੇ ਜ਼ਿਆਦਾ ਖਰਾਬ ਹੋਵੇ, ਖੱਜਲ ਖਵਾਰ ਹੋਣ, ਉਹ ਸਾਨੂੰ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਹੁਣ ਕੁਝ ਕੁ ਸਾਡੇ ਵੀਰ ਆ, ਨਾਂ ਲੈਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਆ, ਸਾਰੇ ਅਸੀਂ ਵੇਖਦੇ ਆ, ਨਿੱਕੀ ਜਿਹੀ ਗੱਲ ਹੋਵੇ ਤੇ ਗੱਡੀਆਂ ਰੋਕ ਦਿਓ।
ਹੂੰ
ਇਹ ਯਾਰ ਠੀਕ ਆ, ਕਿਸੇ ਹਾਲਾਤਾਂ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਇੰਜ ਲੱਗਾ ਤੁਹਾਨੂੰ ਕਿ ਇਹ ਤੇ ਆਰ ਪਾਰ ਦੀ ਲੜਾਈ ਆ, ਸਾਡੇ ਪਿੰਡਾਂ ਦੇ ਉੱਤੇ ਕਬਜ਼ਾ ਕਰਨ ਲਈ ਅਡਾਨੀ ਨੇ ਇੱਕ ਸਕੀਮ ਬਣਾਈ ਹੈ।
ਹੂੰ
ਪਹਿਲੀ ਮੂਵਮੈਂਟ ਦਾ ਇਹੀ ਆਧਾਰ ਸੀ ਕਿ ਸਾਡੇ ਤੋਂ ਜ਼ਮੀਨਾਂ ਖੋਹਣ ਆ ਗਏ ਆ।
ਹੂੰ
ਉਦੋਂ ਤੁਹਾਨੂੰ ਲੱਗਦਾ ਇਹ ਤੇ ਆਰ ਪਾਰ ਦੀ ਲੜਾਈ ਆ, ਫਿਰ ਆਪਾਂ ਖੱਜਲ ਖੁਆਰੀ ਹੈ, ਅਸੀਂ ਕੀ ਕਰੀਏ? ਪਰ ਲੋਕੀ ਵੀ ਸਮਝੇ ਇਸ ਗੱਲ ਲਈ ਤੇ ਉਹਨਾਂ ਨੇ ਸਾਥ ਵੀ ਬੜੇ ਵੱਡੇ ਪੱਧਰ ਤੇ ਦਿੱਤਾ ਔਰ ਕਿਸਾਨਾਂ ਨੇ ਵੀ ਬੜੀ ਸਮਝਦਾਰੀ, ਨਿਮਰਤਾ, ਏਕਾ, ਸਾਰਾ ਇੱਕ ਦੂਜੇ ਨਾਲ ਸਾਥ, ਇੱਕ ਦੂਜੇ ਦਾ ਵਿਸ਼ਵਾਸ, ਬਹੁਤ ਕੁਝ ਕੀਤਾ। ਉਸ ਤੋਂ ਹੀ ਸਿੱਖ ਕੇ ਸਾਨੂੰ ਅੱਗੇ ਦੁਬਾਰਾ ਮੂਵਮੈਂਟ ਜਿਹੜੀ ਆ ਕਿਸੇ ਕਿਸਮ ਦੀ ਜੇ ਅੱਗੇ ਤੋਰਨੀ ਸੀ ਤੇ ਸਿੱਖਣਾ ਚਾਹੀਦਾ ਹੈ।
ਹੂੰ
ਹੁਣ ਜਿਹੜੀ ਮੂਵਮੈਂਟ ਆ ਪਿੱਛੇ ਐਸਕੇਐਮ ਨੇ ਜਿਹੜਾ ਦਿੱਤਾ, ਕਾਲ ਦਿੱਤੀ ਹੈ, ਉਹਨਾਂ ਨੇ ਉਗਰਾਹਾਂ ਨੇ ਟੀਵੀ ਤੇ ਆ ਕੇ ਗੱਲ ਇਹ ਕਹੀ ਤਾਂ ਕਿ ਕਿਸੇ ਨੂੰ ਕੋਈ ਭੁਲੇਖਾ ਨਾ ਰਹੇ।
ਹੂੰ ਹਾਂਜੀ।
ਔਰ ਉਹ ਵੀ ਟੀਵੀ ਜਿਹੜਾ ਕਿ ਹਮੇਸ਼ਾ ਤੁਹਾਨੂੰ ਪਤਾ ਕਈ ਵਾਰੀ ਕਈ ਟੀਵੀਆਂ ਤੇ ਆਈ ਹੋਣੀ ਆ ਗੱਲ, ਉਹਨਾਂ ਨੇ ਇਹ ਗੱਲ ਕਹੀ ਕਿ ਦੇਖੋ ਭਾਈ, ਤੁਸੀਂ ਸਾਡੇ ਕਿਸਾਨ ਵੀਰ ਹਾਈਵੇ ਤੇ ਆਉਣ, ਪਰ ਉਹ ਟ੍ਰੈਫਿਕ ਨੂੰ ਡਿਸਟਰਬ ਨਾ ਕਰਨ।
ਹੂੰ ਹੂੰ ਹੂੰ
ਜੇ ਮੰਨ ਲਓ ਤੁਹਾਨੂੰ ਪੁਲਿਸ ਰੋਕਦੀ ਹੈ, ਤੁਸੀਂ ਟ੍ਰੈਫਿਕ ਨਹੀਂ ਡਿਸਟਰਬ ਕਰਨੀ, ਸੜਕ ਨਹੀਂ ਰੋਕਣੀ, ਸੜਕ ਤੋਂ ਹਟ ਕੇ ਆਪਣੀਆਂ ਟਰੈਕਟਰ ਟਰਾਲੀਆਂ ਲਾ ਕੇ ਤੁਸੀਂ ਉੱਥੇ ਹੀ ਰੁਕ ਜਾਣਾ, ਕੋਈ ਕਲੈਸ਼ ਨਹੀਂ ਕਰਨਾ, ਕੋਈ ਉਸ ਕਿਸਮ ਦਾ ਕਨਫਰੰਟੇਸ਼ਨ ਨਹੀਂ ਕਰਨੀ।
ਹੂੰ
ਹੁਣ ਇਹ ਗੱਲਾਂ ਤੇ ਲੀਡਰਸ਼ਿਪ ਦੀ ਸਿਆਣਪ ਆ, ਉਧਰ ਕੁਝ ਹੋਇਆ ਵੀ ਨਹੀਂ, ਠੀਕ ਹੈ, ਬਹੁਤ ਵੱਡੋ ਵੱਡੀ ਗਿਣਤੀ 'ਚ ਫੜੋ ਫੜਾਈ ਹੋਈ। ਹੁਣ ਉਸੇ ਗੱਲ ਦਾ ਉਹਨਾਂ ਨੇ ਫਾਇਦਾ ਲੈ ਕੇ ਕਿ ਇੱਕ ਧਿਰ ਅਲੱਗ ਆ, ਇੱਕ ਪੋਲੀਟੀਕਲ ਬਣ ਗਈ, ਇੱਕ ਗੈਰ ਪੋਲੀਟੀਕਲ ਬਣ ਗਈ, ਇੱਕ ਕੋਈ ਹੋਰ ਬਣ ਗਈ, ਆਹ ਬਣ ਗਏ, ਉਹ ਬਣ ਗਏ। ਇਹ ਫਿਰ ਇਸ ਸਾਡੀ ਆਪਸੀ ਬੇਇਤਫਾਕੀ ਦਾ, ਆਪਸੀ ਬੇਭਰੋਸਗੀ ਦਾ ਫਾਇਦਾ ਉਠਾ ਕੇ ਸਰਕਾਰ ਨੇ ਅੱਜ ਜੋ ਆਪਣਾ ਅਸਲੀ ਚਿਹਰਾ ਉਹ ਨੰਗਾ ਕਰ ਦਿੱਤਾ।
ਹੂੰ
ਹੁਣ ਇਹ ਕਿਸਾਨ ਵੀ ਸੋਚ ਲੈਣ ਕਿ ਜਿਹੜੇ ਮੁੱਦੇ ਤੇ ਸਾਰਿਆਂ ਦੇ ਸਾਂਝੇ ਹੀ ਹੈ, ਕਿ ਕੀ ਹੁਣ ਇਹਨਾਂ ਨੇ ਇਕੱਠੇ ਹੋ ਕੇ ਲੜਨਾ ਜਾਂ ਅਜੇ ਵੀ ਉਸੇ ਤਰ੍ਹਾਂ ਹੀ ਅਲੱਗ-ਅਲੱਗ ਤੁੰਤਣੀ ਵਜਾਉਣੀ ਆ ਕਿ ਮੈਂ ਜ਼ਿਆਦਾ ਸਿਆਣਾ, ਦੂਜਾ ਜ਼ਿਆਦਾ ਬੇਵਕੂਫ ਆ, ਉਹਨੂੰ ਤੇ ਪਤਾ ਨਹੀਂ ਤੇ ਮੈਨੂੰ ਪਤਾ।
ਬਿਲਕੁਲ।
ਇਹ ਛੱਡ ਦਿਓ ਇਹ ਗੱਲਾਂ ਸਾਰੀਆਂ। ਮੈਂ ਫਿਰ ਰਿਪੀਟ ਕਰਦਾ ਜੋ ਅਸੀਂ ਬਾਰਾਂ ਤੇਰਾਂ ਜਨਵਰੀ ਫਰਵਰੀ ਪਿਛਲੇ ਸਾਲ ਪਹਿਲੇ ਦਿਨ ਤੋਂ ਕਹਿਣਾ ਸ਼ੁਰੂ ਕੀਤਾ ਸੀ ਵੀ ਇਹ ਕੰਮ ਤੇ ਸ਼ੁਰੂ ਕਰ ਲਿਆ ਜੇ, ਮਹਿੰਗਾ ਪੈਣਾ ਜੇ, ਉਹੀ ਹੀ ਅੱਜ ਤੁਹਾਨੂੰ ਦੇਖਣ ਨੂੰ ਮਿਲਿਆ। ਅੱਜ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਕਹਿੰਦੇ ਭੁੱਲਿਆ ਨਹੀਂ ਕਹਿੰਦੇ। ਜੇ ਆਪਾਂ ਇਸ ਵੱਡੀ ਕੁਰਬਾਨੀ, ਕਿਸਾਨਾਂ ਦੀ ਕੁਰਬਾਨੀ ਤੋਂ ਨਹੀਂ ਕੁਝ ਸਿੱਖਿਆ ਤਾਂ ਫਿਰ ਅਸੀਂ ਮੂਵਮੈਂਟ ਨੂੰ ਆਪਣੀ ਲੀਡਰੀ ਤੇ ਚਮਕਾ ਸਕਦੇ ਹਾਂ, ਪਰ ਕਿਸਾਨਾਂ ਦੇ ਮੁੱਦਿਆਂ ਤੇ ਕੁਝ ਸਰਕਾਰਾਂ ਤੋਂ ਉਹਨਾਂ ਨੂੰ ਝੁਕਾ ਕੇ ਕੁਝ ਲਿਆ ਜਾ ਸਕੇ, ਉਹ ਮੈਨੂੰ ਕੋਈ ਬਹੁਤੀ ਉਸ ਤੋਂ ਉਮੀਦ ਨਹੀਂ ਲੱਗਦੀ।
ਮੈਂ ਪ੍ਰੋਫੈਸਰ ਸਾਹਿਬ ਇਹ ਆਖਰੀ ਸਵਾਲ ਲਵਾਂਗਾ ਇਸ ਪੁਲਿਸ ਦੇ ਐਕਸ਼ਨ ਦੇ ਉੱਤੇ, ਕਿਉਂਕਿ ਜਿਸ ਢੰਗ ਨਾਲ ਮੈਂ ਦੇਖ ਰਿਹਾ ਕਿ ਪੁਲਿਸ ਦੀ ਕਹਿ ਲਓ ਕਿ ਜਿਸ ਢੰਗ ਨਾਲ ਉਹ ਡਾਂਗ ਸੋਟਾ ਉੱਥੇ ਚੱਲ ਰਿਹਾ, ਮਤਲਬ ਕਿ ਉਹਨਾਂ ਦੇ ਕਿਸਾਨਾਂ ਦਾ ਸਾਰੇ ਸਟੇਜ ਪੱਟਣੀ, ਉੱਥੇ ਇਲੈਕਟ੍ਰਿਕ ਜੋ ਸਮਾਨ ਲੱਗਿਆ ਪੱਖੇ ਪੁੱਖੇ ਪੱਟਣੇ, ਬੜੀ ਮਤਲਬ ਮਨਦੀਪ ਸਿੱਧੂ ਜਿਹੜੇ ਡੀਆਈਜੀ ਨੇ ਸ਼ਾਇਦ ਉਹ ਸਾਰੇ ਇਹਨੂੰ ਕਵਰ ਕਰ ਰਹੇ ਨੇ ਇਸ ਆਪਰੇਸ਼ਨ ਨੂੰ। ਮਨਦੀਪ ਸਿੰਘ ਸਿੱਧੂ ਜਿਹੜੇ ਸਰਕਾਰ ਦੀ ਅੱਖ ਦੇ ਤਾਰੇ ਨੇ, ਜਾਂ ਇਹ ਕਹਿ ਲਓ ਕਿ ਜਿਹੜੇ ਸੋਸ਼ਲ ਮੀਡੀਆ ਤੇ ਲਗਾਤਾਰ ਐਕਟਿਵ ਨੇ, ਇੱਕ ਵੀ ਬਿਆਨ ਕਰਨਲ ਨਾਲ ਕੁੱਟਮਾਰ ਮਾਮਲੇ ਤੇ ਉਹਨਾਂ ਦਾ ਨਹੀਂ ਆਇਆ, ਮੇਰੇ ਧਿਆਨ 'ਚ ਤਾਂ ਪਿਆ ਨਹੀਂ। ਡੀ ਐਸਐਸਪੀ ਨਾਨਕ ਸਿੰਘ ਦਾ ਜ਼ਰੂਰ ਆਇਆ। ਉਸ ਮਾਮਲੇ ਤੇ ਬਿਲਕੁਲ ਚੁੱਪੀ ਹੈ, ਸਰਕਾਰ ਦੀ ਵੀ ਚੁੱਪੀ ਹੈ, ਪੁਲਿਸ ਦੇ ਵੱਡੇ ਅਧਿਕਾਰੀਆਂ ਦੀ, ਡੀਜੀਪੀ ਤੱਕ ਦੀ ਚੁੱਪੀ ਹੈ। ਠੀਕ ਹੈ, ਮਾੜਾ ਮੋਟਾ ਬਿਆਨ ਜਾਰੀ ਕਰਤਾ ਕਿ ਅਸੀਂ ਐਫ ਆਈ ਆਰ ਕਰਤੀ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਵੀ ਤਾਂ ਹੈਰਾਨੀਜਨਕ ਹੈ ਨਾ ਕਿ ਤੁਸੀਂ ਪੁਲਿਸ ਸਟੇਟ ਕਿਵੇਂ ਬਣਾ ਦਿੱਤਾ ਪੰਜਾਬ ਨੂੰ। ਮੁੱਖ ਮੰਤਰੀ bhagwant mann ਕੀ ਇਹਦੇ ਬਾਰੇ ਕਦੇ ਸੋਚਣਗੇ?
ਯਾਰ ਜੇ ਕੋਈ ਸ਼ੇਰ ਮੂੰਹ ਨੂੰ ਸ਼ਹਿਦ ਲਾ ਕੇ ਆ ਜਾਏ ਤੇ ਉਹ ਕਿਤੇ ਫਿਰ ਗਊ ਬਣ ਜਾਂਦਾ?
ਹੂੰ।
ਪਿੱਛੇ ਤੇ ਸ਼ੇਰ ਹੀ ਰਹਿਣਾ। ਤੇ ਉਹਨੂੰ ਉਹਨੂੰ ਜਿਹੜਾ ਡੀਆਈਜੀ ਦਾ ਰੈਂਕ ਦਿੱਤਾ ਉਹ ਇਸੇ ਕੰਮਾਂ ਲਈ ਦਿੱਤਾ।
ਹੂੰ ਹੂੰ
ਮੂੰਹ ਦਾ ਮਿੱਠਾ ਸਿਪਲਾ ਅੱਜ ਵੀ ਪਬਲਿਕ ਉਹਦੇ ਤੇ ਸਪੀਕਰਾਂ ਤੇ ਜਿਹੜਾ ਉੱਤੇ ਲਾਇਆ ਸੀ ਵੀ ਪੁਲਿਸ ਦੀ ਜੀਪ ਤੇ ਉੱਥੇ ਐਡਰੈਸ ਕਰ ਰਹੇ ਸੀ, ਤੁਸੀਂ ਸਾਡੇ ਬਜ਼ੁਰਗ ਆ, ਤੁਸੀਂ ਸਾਡੇ ਭਾਈ ਆ, ਤੁਸੀਂ ਆ ਆ ਉਹ ਆ, ਪੱਗਾਂ ਨਹੀਂ ਰੋਲਣੀਆਂ ਚਾਹੀਦੀਆਂ, ਅਸੀਂ ਤੁਹਾਡੇ ਪੋਤੇ ਆ, ਸਾਡੀ ਇੱਜ਼ਤ ਰੱਖੋ, ਸਾਡੀ ਇੱਜ਼ਤ ਰੱਖੋ ਤੇ ਚੁੱਪ ਚਪੀਤੇ ਜਾ ਕੇ ਬੱਸਾਂ 'ਚ ਬਹਿ ਜਾਓ।
ਹੂੰ
ਆਹ ਉਹਨਾਂ ਦੀ ਅਪੀਲ ਸੀ। ਤੇ ਫਿਰ ਦਸਾਂ ਮਿੰਟਾਂ 'ਚ ਹੀ ਬਸ ਫਿਰ ਮਾਰੋ ਧਾੜੋ ਸਾਰੀ ਹੋ ਗਈ ਆ, ਹਲਕਾ ਲਾਠੀ ਚਾਰਜ, ਧੱਕੋ ਮੁੱਕੀ ਜੋ ਵੀ ਹੋਣਾ ਸੀ ਹੋਇਆ ਸਾਰਾ ਕੁਝ।
ਹੂੰ
ਮੈਂ ਖਨੌਰੀ ਬਾਰਡਰ ਦੀ ਗੱਲ ਕਰ ਰਿਹਾ। ਇਸ ਕਰਕੇ ਮੂੰਹ ਦੇ ਮਿੱਠੇ ਹੋਣ ਦੇ ਨਾਲ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪਬਲਿਕ ਦੇ ਮਿੱਤਰ ਬਣ ਗਏ ਆ, ਸਗੋਂ ਤੁਸੀਂ ਉਸ ਸਰਕਾਰ ਦੀ ਜੀ ਹਜ਼ੂਰੀ ਜ਼ਿਆਦਾ ਇਮਾਨਦਾਰੀ ਨਾਲ ਕਰ ਰਹੇ ਆ, ਜਿਹੜੀ ਕਿ ਬਸ਼ਰਤੇ ਕਿ ਜਿਹੜਾ ਕੋਈ ਖੂੰਖਾਰੀ ਚਿਹਰਾ ਦਬਕੇ ਮਾਰਦਾ ਉਹਦਾ ਤੇ ਪਤਾ ਹੀ ਆ, ਉਹਦੇ ਲਈ ਫਿਰ ਲੋਕ ਉਸੇ ਤਰੀਕੇ ਨਾਲ ਉਹਦਾ ਹੱਲ ਵੀ ਕੱਢ ਲੈਂਦੇ ਆ।
ਹੂੰ ਹੂੰ ਹੂੰ
ਪਰ ਜਿਹੜਾ ਮਿੱਠਾ ਬਣ ਕੇ ਬਗਲ 'ਚ ਛੁਰੀ ਮੂੰਹੋਂ ਰਾਮ ਰਾਮ ਵਾਲਾ, ਇਹ ਸਿੱਧੂ ਸਾਹਿਬ ਦਾ ਅੱਜ ਮੈਂ ਤਰੀਕਾ ਦੇਖਿਆ ਕਿ ਉਹਨਾਂ ਦੇ ਪੱਗਾਂ ਵੀ ਲਾਈ ਚੱਲੋ ਤੇ ਨਾਲੇ ਕਹੀ ਜਾਓ ਦੇਖੋ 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 ਯਾਰ ਆਹ ਕੰਮ ਨਹੀਂ ਸੀ ਕਰਨਾ।
ਹੂੰ
ਇਹ ਕੰਮ ਤੁਸੀਂ ਹੋਰ ਕਿਸੇ ਨੂੰ ਦੱਸਿਓ, ਲੋਕ ਜਿਹੜੇ ਆ ਇਸ ਗੱਲ ਦਾ ਜਿਹੜਾ ਕਿਤੇ ਨਾ ਕਿਤੇ ਜਵਾਬ ਪੁਲਿਸ ਤੋਂ ਤੇ ਚਲੋ ਪੁਲਿਸ ਕਿੱਥੇ ਵਰਦੀਆਂ ਪਾਈ ਕੇ ਇਹਦੀ ਕੀ ਸੁਣਨੀ ਆ, ਪਰ ਉਹ ਘੱਟੋ ਘੱਟ ਇਸ ਸਰਕਾਰ ਤੋਂ ਤੇ ਜ਼ਰੂਰ ਜਵਾਬ ਲੈਣਗੇ ਕਿ ਕੀ ਤੁਹਾਡੀ ਐਡੀ ਐਮਰਜੈਂਸੀ ਸੀ।
ਹੂੰ
ਇੱਕ ਪਾਸੇ ਮੀਟਿੰਗਾਂ ਕਰ ਰਹੇ ਆ, ਇੱਕ ਪਾਸੇ ਤੁਸੀਂ ਕਹਿ ਰਹੇ ਆ ਕਿ ਕੋਈ ਪੂਰਨ ਚੰਦ ਦੇ ਨਾਂ ਨੂੰ ਸੈਕਟਰੀ ਹੈ delhi ਦਾ, ਉਹ ਸਾਰੇ ਦੇਸ਼ ਦੇ ਲੋਕਾਂ ਨੂੰ ਕੰਸਲਟ ਕਰ ਰਿਹਾ, ਮੀਟਿੰਗ ਰੱਖ ਰਹੇ ਆ, ਤੇ ਮੀਟਿੰਗ ਬੜੇ ਚੰਗੇ ਮਾਹੌਲ 'ਚ ਹੋਈ।
ਹੂੰ।
ਮੈਂ ਇੱਕ ਗੱਲ ਲਾਸਟ ਕਹਿ ਦਿਆਂ ਸੁਖਵਿੰਦਰ, ਜਦੋਂ ਲੀਡਰ ਬਾਹਰ ਆ ਕੇ ਇਹ ਗੱਲ ਕਹਿਣ ਮੀਟਿੰਗ ਬੜੇ ਚੰਗੇ ਮਾਹੌਲ 'ਚ ਹੋਈ, ਇਹਦਾ ਮਤਲਬ ਹੈ ਕਿ ਕੱਖ ਨਹੀਂ ਅੰਦਰ ਹੋਇਆ, ਤੁਹਾਨੂੰ ਮਿੱਠੀਆਂ ਗੋਲੀਆਂ ਦੇ ਕੇ ਅੰਦਰੋਂ ਤੋਰ ਦਿੱਤਾ ਤੇ ਉਹੋ ਹੀ ਅੱਜ ਹੋਇਆ।
ਜੀ। ਹੂੰ। ਹੂੰ।
ਤੇ ਉਹਦਾ ਅਗਲਾ ਜਿਹੜਾ ਸਟੈਪ ਆ ਉਹ ਆਪਾਂ ਸਾਰਿਆਂ ਨੇ ਅੱਜ ਦੇਖ ਹੀ ਲਿਆ ਕਿ ਤੁਸੀਂ ਕਿੰਨਾ ਦੁੱਖ ਹੁੰਦਾ। ਇਹ ਇੱਕ ਕਿਸਮ ਦੇ ਕਿਲੇ ਨੂੰ ਜਿਸ ਤਰ੍ਹਾਂ ਇਹ bhagwant mann ਚਲਾ ਨਹੀਂ ਰਿਹਾ, ਕੀ ਕਹਿੰਦੇ ਆ ਜਿਹੜਾ ਘਰਾਂ ਦੇ ਉੱਤੇ ਪੀਲਾ ਪੰਜਾ ਚਲਾ ਰਿਹਾ,
ਹੂੰ। ਬੁਲਡੋਜ਼ਰ।
ਬਲਡੋਜ਼ਰ ਚੱਲ ਰਹੇ ਆ, ਘਰਾਂ ਦੇ ਤੋੜ ਰਹੇ ਆ ਨਾ, ਉਹੀ ਹਾਲਤ ਪੁਲਿਸ ਦੇ ਰਾਹੀਂ ਹੁਣ ਇਹ ਇਹ ਇਸ ਪਾਸੇ ਕਰ ਰਹੇ ਆ। ਇਹ ਬੜੀ ਦੁੱਖ ਦੀ ਗੱਲ ਹੈਗੀ ਹੈ ਤੇ ਬੜੇ ਵੱਡੇ ਪੱਧਰ ਤੇ ਹੋ ਰਿਹਾ ਇਹ ਸਾਰਾ ਕੁਝ। ਔਰ ਮੈਨੂੰ ਲੱਗਦਾ ਕਿ ਜਿਸ ਕਿਸਮ ਨਾਲ ਪਹਿਲਾਂ ਐਸਕੇਐਮ ਨੂੰ ਇਹਨਾਂ ਨੇ ਉਦਣ ਖਦੇੜਿਆ ਜਾਂ ਉਹ ਜਿਹੜਾ ਉਹਨਾਂ ਦਾ ਧਰਨਾ ਨਹੀਂ ਹੋਣ ਦਿੱਤਾ, ਹੁਣ ਇਹਨਾਂ ਨੂੰ ਖਦੇੜਿਆ, ਲੈ ਹੁਣ ਸਮਝੋ ਇਹ ਰਵਾਇਤ ਪੱਕੀ ਪੈ ਗਈ।
ਹੂੰ।
ਜੇ ਹੁਣ ਨਾ ਸੋਚਿਆ ਤਾਂ ਸਾਡੀ ਕਿਸਾਨ ਮੂਵਮੈਂਟ ਜਾਂ ਕਿਸਾਨ ਲੀਡਰ ਆਪਣਾ ਹੋਰ ਵੀ ਨੁਕਸਾਨ ਕਰਾ ਬੈਠਣਗੇ।
ਹੂੰ। ਹੂੰ, ਬਿਲਕੁਲ। ਡੀਆਈਜੀ ਸਿੱਧੂ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹ 'ਚ ਉਹ ਕਹਿ ਰਹੇ ਨੇ ਕਿ ਬਿਨਾਂ ਟਕਰਾਅ ਦੇ ਬਹਿ ਜਾਓ ਗੱਡੀ 'ਚ, ਅਸੀਂ ਤਿੰਨ ਹਜ਼ਾਰਾਂ ਤੇ ਬਾਕੀ ਤੁਸੀਂ ਦੇਖ ਲਓ। ਪੁਲਿਸ ਦਾ ਕੀ ਕਹਿਣਾ ਹੈ ਜਾਂ ਇਹ ਬਿਆਨ ਕੀ ਮਾਇਨੇ ਰੱਖਦਾ, ਇਹਦੇ ਬਾਰੇ ਅੱਗੇ ਚਰਚਾ ਜਾਰੀ ਰਹੇਗੀ। ਵਿਚਾਰ ਕਮੈਂਟ ਕਰੋ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।